ਐਡਾ ਵੱਡਾ ਮੋਰਚਾ ਉਜਾੜ ਦਿੱਤਾ ਗਿਆ ਹੋਵੇ, ਤੁਸੀਂ ਕਹਿ ਰਹੇ ਹੋ, ਸ਼ਬਦ ਵਰਤ ਰਹੇ ਹੋ ਕਿ ਲੁੱਟ ਲਿਆ ਗਿਆ ਮੋਰਚਾ, ਪਰ ਲੁੱਟ ਲਿਆ ਗਿਆ, ਪੁੱਟ ਲਿਆ ਗਿਆ, ਪਰ ਉਸ ਤੋਂ ਬਾਅਦ ਫਿਰ ਜਿਹੋ ਜਿਹਾ ਰਿਐਕਸ਼ਨ ਹੋਣਾ ਚਾਹੀਦਾ, ਕਹਿੰਦੇ ਰਿਐਕਸ਼ਨ ਹੀ ਜਮਾਂ ਠੰਡਾ ਹੋ ਗਿਆ। ਮਰਨ ਵਰਤ 130 ਦਿਨ ਚੱਲਿਆ, ਉਸ ਤੋਂ ਬਾਅਦ ਖੁਲਵਾ ਦਿੱਤਾ ਗਿਆ ਮਰਨ ਵਰਤ ਡੱਲੇਵਾਲ ਸਾਹਿਬ ਦਾ।
ਮਰਨ ਵਰਤ ਉਹਨਾਂ ਦਾ ਸ਼ੁਰੂ ਕਰਨ ਦਾ ਭਾਵੇਂ ਠੀਕ, ਉਦੋਂ ਬਾਅਦ ਅਸੀਂ ਵਿਰੋਧ ਨਹੀਂ ਕੀਤਾ, ਕਹਿਤਾ ਵੀ ਭਾਈ ਹੈਗਾ, ਪਰ ਉਹਨਾਂ ਦਾ ਜਿਹੜਾ ਮਰਨ ਵਰਤ ਹੁਣ ਖਾਸ ਕਰਕੇ ਸਮਾਪਤ ਕਰਨ ਵਾਲਾ ਫੈਸਲਾ ਕੱਲਿਆਂ ਨੇ ਇਹ ਫੈਸਲਾ ਕੀਤਾ। ਇਸ ਕਰਕੇ ਕਿਉਂ ਫੈਸਲਾ ਕੀਤਾ ਕਿ ਇਹ ਉਹ ਤਾਂ ਵੱਧ ਜਵਾਬ ਦੇ ਸਕਦੇ।
ਜਦੋਂ ਐਡਾ ਵੱਡਾ ਸੰਘਰਸ਼ ਵਿੱਢ ਲਿਆ ਜਾਵੇ, ਉਸ ਤੋਂ ਬਾਅਦ ਫਿਰ ਇਹ ਇਕੱਲੇ ਬੰਦੇ ਦਾ ਫੈਸਲਾ ਹੁੰਦਾ, ਜਿਵੇਂ ਡੱਲੇਵਾਲ ਸਾਹਿਬ ਨੇ ਫੈਸਲਾ ਲਿਆ ਕਿ ਮੈਂ ਮਰਨ ਵਰਤ ਰੱਖ ਰਿਹਾ, ਔਰ ਉਦੋਂ ਵੀ ਨਹੀਂ ਜਾਂ ਕਿਸੇ ਨਾਲ ਗੱਲ ਕੀਤੀ, ਔਰ ਜਦੋਂ ਛੱਡਣ ਵੇਲੇ ਵੀ ਕਿਸੇ ਨਾਲ ਨਹੀਂ ਗੱਲ ਕੀਤੀ, ਫਿਰ ਜਦੋਂ ਤੁਸੀਂ ਇਹਨੂੰ ਠੀਕ ਮੰਨਦੇ ਹੋ ਜਾਂ ਗਲਤ ਮੰਨਦੇ ਹੋ ਜਿਹੜਾ ਮਰਨ ਵਰਤ ਛੱਡਣ ਵਾਲਾ ਫੈਸਲਾ ਸੀ?
ਟਰਾਲੀਆਂ ਜਿਹੜੀਆਂ ਤੁਸੀਂ ਤੁਹਾਡੇ ਬੰਦਿਆਂ ਦੇ ਘਰਾਂ ਚੋਂ ਨਿਕਲ ਰਹੀਆਂ ਨੇ, ਤੁਹਾਡੇ ਐਮਐਲਏ ਦੇ ਘਰਾਂ ਚੋਂ ਨਿਕਲ ਰਹੀਆਂ ਨੇ, ਇਹ ਕਿਹੜੇ ਕਾਨੂੰਨ ਮੁਤਾਬਕ ਹੈ? ਕਿਹੜੀ ਇਹ ਸਰਕਾਰ ਦਾ ਇਹ ਰੂਲ ਹੈ, ਕਿਹੜਾ ਕਾਨੂੰਨ ਹੈ? ਉਹਨਾਂ ਨੂੰ ਸਵਾਲ ਪੁੱਛੇ ਜਾ ਰਹੇ।
ਐਮਐਲਏਆਂ ਦਾ ਜੋ ਆਮ ਆਦਮੀ ਪਾਰਟੀ ਦੇ ਆ, ਇਹਨਾਂ ਦਾ ਘਿਰਾਵ ਕਰੋਗੇ, ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ, ਇਸੇ ਤਰ੍ਹਾਂ ਦਾ ਫੈਸਲਾ। ਇਸ ਤੋਂ ਪਹਿਲਾਂ ਜਦੋਂ ਦਿੱਲੀ 'ਚ ਅੰਦੋਲਨ ਚੱਲ ਰਿਹਾ ਸੀ, ਦਿੱਲੀ ਦੇ ਬਾਰਡਰਾਂ ਤੇ, ਉਦੋਂ ਬੀਜੇਪੀ ਦੇ ਅਬੋਹਰ ਦੇ ਇੱਕ ਐਮਐਲਏ ਸੀ ਅਰੁਣ ਨਾਰੰਗ, ਉਹਨਾਂ ਦਾ ਘਿਰਾਅ ਕਰ ਲਿਆ ਸੀ ਕਿਸਾਨਾਂ ਨੇ, ਉਹਨਾਂ ਦੇ ਕੱਪੜੇ ਪਾੜ ਤੇ ਸੀਗੇ ਔਰ ਬਹੁਤ ਬੁਰੇ ਤਰੀਕੇ ਦੇ ਹਾਲਾਤ ਉਹਨਾਂ ਦੇ ਕੀਤੇ ਗਏ। ਤੁਹਾਨੂੰ ਲੱਗਦਾ ਨਹੀਂ ਕਿ ਇਹੋ ਜਿਹੇ ਵਿਰੋਧ ਦੇ ਵਿੱਚੋਂ ਇਹੋ ਜਿਹੀਆਂ ਚੀਜ਼ਾਂ ਨਾ ਨਿਕਲ ਕੇ ਸਾਹਮਣੇ ਆਉਣ ਲੱਗ ਜਾਣ ਕਿ, ਜਾਂ ਤੁਹਾਨੂੰ ਲੱਗਦਾ ਕਿ ਨਹੀਂ ਸਿੰਬੋਲਿਕ ਤੌਰ ਤੇ ਵਿਰੋਧ ਰਹੇਗਾ?
ਮੂਹਰੋਂ ਕੋਈ ਬੰਦਾ ਹੀ ਉਹਨਾਂ ਦਾ ਕੋਈ ਐਮਐਲਏ, ਉਹਨਾਂ ਦਾ ਕੋਈ ਵਿਧਾਇਕ, ਉਹਨਾਂ ਦਾ ਕੋਈ ਲੀਡਰ, ਉਹਨਾਂ ਦਾ ਕੋਈ ਮੂਹਰੋਂ ਗੱਲ ਇਹੋ ਜਿਹੀ ਜਨਤਾ ਦੇ ਜ਼ਖਮਾਂ ਤੇ ਲੂਣ ਭੁੱਕਣ ਵਾਲੀ ਗੱਲ ਕਰ ਦਿੰਦਾ, ਉੱਥੇ ਕੋਈ ਅਚਨਚੇਤ ਇਹੋ ਜਿਹੀ ਗੱਲ ਹੋ ਗਈ ਜੀ, ਉਹਨੂੰ ਆਪਾਂ ਇਗਨੋਰ ਨਹੀਂ ਕਰ ਸਕਦੇ।
ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨਾਂ ਦਾ ਜੋ ਅੰਦੋਲਨ ਚੱਲ ਰਿਹਾ ਸੀ, ਕਿਸਾਨਾਂ ਦੇ ਮੋਰਚੇ ਚੁਕਵਾ ਦਿੱਤੇ ਗਏ ਸੀ ਸਰਕਾਰ ਦੇ ਵੱਲੋਂ, ਔਰ ਉਸ ਦੌਰਾਨ ਜਿਹੜੀਆਂ ਚੀਜ਼ਾਂ ਹੋਈਆਂ ਉਹਨਾਂ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਹੈ, ਖਦਸ਼ੇ ਕਈ ਤਰ੍ਹਾਂ ਦੇ ਹੋਏ। ਲੋਕਾਂ ਦੇ ਵਿੱਚ ਇਸ ਤਰ੍ਹਾਂ ਦੀ ਵੀ ਚਰਚਾ ਹੈ ਕਿ ਇਹ ਮੋਰਚਾ ਕਿਤੇ ਸਰਕਾਰ ਦੇ ਨਾਲ ਗਿਟਮਿਟ ਕਰਕੇ ਜਾਂ ਸਹਿਮਤੀ ਦੇ ਨਾਲ ਤਾਂ ਨਹੀਂ ਚੁਕਵਾਇਆ ਗਿਆ ਸੀਗਾ। ਔਰ ਉੱਥੇ ਹੀ ਇਹ ਵੀ ਚਰਚਾ ਹੈ ਕਿ ਜਦੋਂ ਡੱਲੇਵਾਲ ਸਾਹਿਬ ਨੇ ਲੰਬਾ ਸਮਾਂ ਮਰਨ ਵਰਤ ਰੱਖਿਆ ਔਰ ਜਦੋਂ ਮੋਰਚਾ ਹੀ ਖਤਮ ਕਰ ਦਿੱਤਾ ਗਿਆ, ਤਾਂ ਉਸ ਤੋਂ ਬਾਅਦ ਉਹਨਾਂ ਨੇ ਮਰਨ ਵਰਤ ਕਿਉਂ ਤੋੜ ਦਿੱਤਾ? ਤਾਂ ਇਸ ਨੂੰ ਲੈ ਕੇ ਗੱਲਬਾਤ ਕਰਦੇ ਹਾਂ। ਸੁਰਜੀਤ ਸਿੰਘ ਫੂਲ ਸਾਹਿਬ ਸਾਡੇ ਨਾਲ ਨੇ, ਜੋ ਕਿ ਮੋਰਚੇ ਦੇ ਵਿੱਚ ਭਾਈਵਾਲ ਸੀਗੇ, ਇਹਨਾਂ ਦੀ ਜਥੇਬੰਦੀ ਲਗਾਤਾਰ ਸਰਗਰਮ ਸੀ ਉਸ ਮੋਰਚੇ ਦੇ ਵਿੱਚ। ਫੂਲ ਸਾਹਿਬ, ਸਵਾਲ ਤਮਾਮ ਤਰ੍ਹਾਂ ਦੇ ਉੱਠ ਰਹੇ ਆ, ਤੁਸੀਂ ਉਸ ਮੋਰਚੇ ਦੇ ਵਿੱਚ ਬਹੁਤ ਸਰਗਰਮ ਰਹੇ ਹੋ, ਤੁਹਾਡੀ ਜਥੇਬੰਦੀ ਬਹੁਤ ਐਕਟਿਵ ਰਹੀ, ਤੁਹਾਡੇ ਜੋ ਸਾਥੀ ਉਸ ਮੋਰਚੇ ਦੇ ਵਿੱਚ ਸੀਗੇ, ਪਰ ਜਦੋਂ ਮੋਰਚਾ ਚੁੱਕ ਦਿੱਤਾ ਗਿਆ, ਹੁਣ ਤਮਾਮ ਤਰ੍ਹਾਂ ਦੇ ਸਵਾਲ ਉੱਠ ਰਹੇ ਆ। ਇਹ ਸਵਾਲ ਵੀ ਉੱਠ ਰਿਹਾ ਹੈ ਕਿ ਮੋਰਚਾ ਸਰਕਾਰ ਦੇ ਨਾਲ ਗਿਟਮਿਟ ਕਰਕੇ ਉਠਵਾ ਦਿੱਤਾ ਗਿਆ।
ਦੇਖੋ ਜੀ, ਜਿਹੜਾ ਮੋਰਚਾ ਅਸੀਂ ਕਹਿੰਦੇ ਆ ਵੀ ਉਹ ਉਜਾੜਿਆ ਗਿਆ ਜਾਂ ਬਲ ਪ੍ਰਯੋਗ ਕਰਕੇ, ਧੋਖੇਬਾਜ਼ੀ ਕਰਕੇ, ਵਿਸ਼ਵਾਸਘਾਤ ਕਰਕੇ ਉਹ ਮੋਰਚੇ ਨੂੰ ਉਹਨਾਂ ਨੇ ਕਹਿਣ ਦਾ ਭਾਵ ਪੱਟਿਆ, ਲੁੱਟਿਆ ਤੇ ਪੱਟਿਆ। ਇੱਕ ਤਾਂ ਜਿਹੜੀ ਇਹ ਕੋਈ ਸਵਾਲ ਕਰ ਰਿਹਾ ਵੀ ਸਹਿਮਤੀ ਦੇ ਨਾਲ ਹੁੰਦਾ, ਜਦੋਂ ਸਹਿਮਤੀ ਦੇ ਨਾਲ ਹੁੰਦਾ ਨਾ, ਉਦੋਂ ਸਰਕਾਰਾਂ ਨੂੰ ਇਹ ਜੇ ਛਾਲ ਵਾਲਾ ਜਿਹੜਾ ਬਾਲ ਹੁੰਦਾ, ਇੱਕ ਛਾਲ ਹੈ, ਛਾਲ ਵਾਲੇ ਤੇ ਬਾਲ ਵਾਲੇ ਤਰੀਕੇ ਨਹੀਂ ਵਰਤਣ ਦੀ ਲੋੜ ਪੈਂਦੀ ਹੁੰਦੀ ਇਹਦੀ। ਉਹ ਸਹਿਮਤੀ ਨਾਲ ਹੋਊ ਫਿਰ ਤਾਂ ਸੈਟਿੰਗ ਹੀ ਹੋ ਜਾਂਦੀ, ਨਾ ਤਾਂ ਉਹਨਾਂ ਨੂੰ ਮੀਟਿੰਗ ਦੇ ਵਿੱਚੋਂ ਬੰਦਿਆਂ ਨੂੰ ਜਿਹੜਾ ਸੱਦ ਕੇ ਬੁਲਾ ਕੇ ਗ੍ਰਿਫਤਾਰ ਕਰਨ ਦੀ ਲੋੜ ਸੀ, ਨਾ ਜਿਹੜਾ ਝੂਠ ਮਾਰਨ ਦੀ ਲੋੜ ਸੀਗੀ ਵੀ ਭਾਈ ਸਾਡਾ ਤਾਂ ਤਸਕਰਾਂ ਦੀ ਜਿਹੜੀ ਫੜੋ ਫੜਾਈ ਹੈ ਉਹਦੀ ਖਾਤਰ ਪੁਲਿਸ ਫੋਰਸ ਲਾਈ ਹੈ। ਤੇ ਉਦੋਂ ਬਾਅਦ ਜਿਹੜਾ ਇਹ ਕਹਿਣਾ ਵੀ ਸਾਡੀ ਇੰਨੀ ਫੋਰਸ ਸੀਗੀ, ਅਸੀਂ ਵੀਡੀਓਗ੍ਰਾਫੀ ਕੀਤੀ ਹੈ, ਕਿਸੇ ਦਾ ਅਸੀਂ ਉੱਥੋਂ ਟਰਾਲੀਆਂ ਪਾਸੇ ਕੀਤੀਆਂ ਨੇ, ਹੋਰ ਕਿਸੇ ਦਾ ਕੋਈ ਨੁਕਸਾਨ ਨਹੀਂ ਕੀਤਾ, ਸਾਡੇ ਕੋਲ ਵੀਡੀਓਗ੍ਰਾਫੀ ਹੈ। ਸੋ ਉੱਥੇ ਜਿੰਨੀ ਵੀਡੀਓ ਤੁਸੀਂ ਆਪਣੇ ਕੈਮਰਿਆਂ 'ਚ ਦੇਖਿਆ, ਜੇਸੀਬੀ ਦੇ ਨਾਲ ਜਿਵੇਂ ਉਹ ਸਾਰੇ ਤੰਬੂ ਢਾਏ ਜਾ ਰਹੇ ਹੈ, ਤੋੜੇ ਜਾ ਰਹੇ ਹੈ, ਲੋਕਾਂ ਦੇ ਇੱਕ ਇੱਕ ਰੁਪਈਏ ਨਾਲ ਇਕੱਠਾ ਕੀਤਾ ਜਿਹੜਾ ਸਮਾਨ ਹੈ, ਲੱਖਾਂ ਰੁਪਈਆਂ ਦਾ ਸਮਾਨ ਹੈ ਉਹ, ਉਦੋਂ ਬਾਅਦ ਉਹ ਲੁਟਾਇਆ ਜਾ ਰਿਹਾ, ਟਰਾਲੀਆਂ ਉਹਨਾਂ ਦੇ ਘਰਾਂ ਚੋਂ ਨਿਕਲ ਰਹੀਆਂ ਨੇ। ਪਹਿਲਾਂ ਉਹਨੂੰ ਐਂ ਦੱਸੋ ਵੀ ਜਿਹੜੀਆਂ ਇਹ ਸਾਰੀਆਂ ਚੀਜ਼ਾਂ ਜਦੋਂ ਕੋਈ ਸਰਕਾਰ ਕਰੂਗੀ ਉਹ ਸਹਿਮਤੀ ਨਾਲ ਕਰੂਗੀ।
ਉਸ ਤੋਂ ਬਾਅਦ ਕਹਿੰਦੇ ਜਿਵੇਂ ਦਾ ਰਿਐਕਸ਼ਨ ਆਉਣਾ ਚਾਹੀਦਾ ਸੀ, ਉਸ ਤੋਂ ਬਾਅਦ ਪਿੰਡ 'ਚ ਜਾ ਕੇ ਮੋਰਚਾ ਲੱਗ ਗਿਆ, ਐਡਾ ਵੱਡਾ ਮੋਰਚਾ ਉਜਾੜ ਦਿੱਤਾ ਗਿਆ ਹੋਵੇ। ਤੁਸੀਂ ਕਹਿ ਰਹੇ ਹੋ, ਸ਼ਬਦ ਵਰਤ ਰਹੇ ਹੋ ਕਿ ਲੁੱਟ ਲਿਆ ਗਿਆ ਮੋਰਚਾ, ਪਰ ਲੁੱਟ ਲਿਆ ਗਿਆ, ਪੁੱਟ ਲਿਆ ਗਿਆ, ਪਰ ਉਸ ਤੋਂ ਬਾਅਦ ਫਿਰ ਜਿਹੋ ਜਿਹਾ ਰਿਐਕਸ਼ਨ ਹੋਣਾ ਚਾਹੀਦਾ, ਕਹਿੰਦੇ ਰਿਐਕਸ਼ਨ ਹੀ ਜਮਾਂ ਠੰਡਾ ਹੋ ਗਿਆ। ਮਰਨ ਵਰਤ 130 ਦਿਨ ਚੱਲਿਆ, ਉਸ ਤੋਂ ਬਾਅਦ ਖੁਲਵਾ ਦਿੱਤਾ ਗਿਆ ਮਰਨ ਵਰਤ ਡੱਲੇਵਾਲ ਸਾਹਿਬ ਦਾ।
ਵੇਖੋ ਜੀ, ਜਿਹੜਾ ਰਿਐਕਸ਼ਨ ਤੁਸੀਂ ਕਹਿੰਦੇ ਹੋ ਠੰਡਾ ਹੋ ਗਿਆ, 19 ਦੀ ਰਾਤ ਨੂੰ ਇਹਨਾਂ ਨੇ ਸਾਰਾ ਕੁਝ ਕੀਤਾ, 20 ਨੂੰ ਤੜਕੇ ਇੰਨੀਆਂ ਦਹਿਸ਼ਤ ਦੇ ਬਾਵਜੂਦ, ਜ਼ਬਰ ਦੇ ਬਾਵਜੂਦ ਇਹਨਾਂ ਦੇ ਸਾਰੇ ਪੰਜਾਬ ਦੇ ਵਿੱਚ ਉਹਨੂੰ ਪੰਜਾਬ ਨੂੰ ਪੁਲਿਸ ਛਾਉਣੀ ਦੇ ਵਿੱਚ ਬਦਲਤਾ ਸੀਗਾ। ਇਹਦੇ ਬਾਵਜੂਦ ਵੀ ਕਿੰਨੇ ਥਾਂ ਡੀਸੀਆਂ ਤੇ ਪੁਲਿਸ ਨੂੰ ਕਿਲੋਮੀਟਰ ਪਿੱਛੇ ਧੱਕ ਕੇ ਪ੍ਰੋਟੈਸਟ ਹੋਏ ਨੇ, ਜਿੱਥੇ ਨਹੀਂ ਪ੍ਰੋਟੈਸਟ ਹੋਣ ਦਿੱਤੇ ਉੱਥੇ ਸੜਕਾਂ ਜਾਮ ਹੋਈਆਂ ਨੇ, ਜੇਲ੍ਹਾਂ 'ਚ ਵੀ ਇਹਨਾਂ ਨੂੰ ਘੱਟੋ ਘੱਟ 1500 ਬੰਦਾ ਜੇਲ੍ਹ 'ਚ ਭੇਜਣਾ ਪਿਆ। ਜੇ ਇਹ ਰਿਐਕਸ਼ਨ ਹੋਇਆ ਹੀ ਨਾ ਹੁੰਦਾ, ਫੇਰ ਜਿਹੜਾ ਅਗਲੇ ਦਿਨ ਇਹਨਾਂ ਨੂੰ ਜਾਂ ਜਿਹੜੀ ਫੜੋ ਫੜਾਈ ਕਰਨੀ ਜਾਂ ਇੰਡੀ ਪੰਜਾਬ ਦੇ ਵਿੱਚ ਜਿਹੜੀ ਪੁਲਿਸ ਲਾਉਣ ਦੀ ਲੋੜ ਹੀ ਨਾ ਪੈਂਦੀ ਜੇ ਇਹਨਾਂ ਦਾ ਰਿਐਕਸ਼ਨ ਆਉਂਦਾ। ਰਿਐਕਸ਼ਨ ਹੋਇਆ ਅਗਲੇ ਦਿਨ ਹੀ ਹੋਇਆ 20 ਤਰੀਕ ਨੂੰ, ਤੇ ਉਦੋਂ ਬਾਅਦ ਇਹ ਰਿਐਕਸ਼ਨ ਲਗਾਤਾਰ ਜਾਰੀ ਹੈ। 28 ਤਰੀਕ ਨੂੰ ਜ਼ਿਲ੍ਹਾ ਹੈੱਡਕੁਆਟਰਾਂ ਦੇ ਵੱਡੇ ਇਕੱਠ ਹੋਏ ਨੇ, ਚਲੋ ਦੂਸਰਾ ਜਿਹੜਾ ਮੋਰਚਾ ਸੀਗਾ ਉਹਨੂੰ ਸਪੋਰਟ ਕੀਤੀ, ਇੱਧਰਲੇ ਉਹਨਾਂ ਦਾ ਸੱਦਾ ਸੀ, ਇੱਧਰਲੇ ਮੋਰਚਾ ਵੱਲੋਂ ਸਪੋਰਟ ਕੀਤੀ, ਹਜ਼ਾਰਾਂ ਦੀ ਗਿਣਤੀ 'ਚ ਉਹਨਾਂ ਦੇ ਨਾਕੇ ਤੋੜ ਕੇ ਉੱਥੇ ਗਏ ਨੇ। ਤੇ ਹੁਣ ਲਗਾਤਾਰ ਉਦੋਂ ਤੋਂ ਇੱਕ ਮਹੀਨਾ ਹੋ ਜਾਊਗਾ ਕੱਲ੍ਹ ਨੂੰ, ਪਰਸੋਂ ਇੱਕ ਮਹੀਨਾ ਹੋ ਜਾਊਗਾ, ਲਗਾਤਾਰ ਪਿੰਡਾਂ ਦੇ ਵਿੱਚ ਜਿੱਥੇ ਵੀ ਇਹ ਇਹਨਾਂ ਦੇ MLA, ਜਿੱਥੇ ਵੀ ਇਹਨਾਂ ਦੇ ਮੰਤਰੀ ਜਾ ਰਹੇ ਹੈ, ਉਹਨਾਂ ਨੂੰ ਲੋਕ ਆਪ ਮੁਹਾਰੇ ਤੌਰ ਤੇ ਕਿਸੇ ਪਿੰਡ ਦੇ ਵਿੱਚ, ਹਰੇਕ ਕੋਈ ਪਿੰਡ ਨਹੀਂ ਹੋਣਾ ਵੀ ਜਿੱਥੋਂ ਸੁੱਕੇ ਆਏ ਹੋਣ, ਹਰੇਕ ਥਾਂ ਤੇ ਉਹਨਾਂ ਨੂੰ ਘੇਰਿਆ ਜਾ ਰਿਹਾ, ਉਹਨਾਂ ਨੂੰ ਸਵਾਲ ਪੁੱਛਿਆ ਜਾ ਰਿਹਾ ਵੀ ਜਿਹੜਾ ਤੁਸੀਂ ਆਹ ਕੀਤਾ, ਟਰਾਲੀਆਂ ਜਿਹੜੀਆਂ ਤੁਸੀਂ ਤੁਹਾਡੇ ਬੰਦਿਆਂ ਦੇ ਘਰਾਂ ਚੋਂ ਨਿਕਲ ਰਹੀਆਂ ਨੇ, ਤੁਹਾਡੇ MLA ਦੇ ਘਰਾਂ ਚੋਂ ਨਿਕਲ ਰਹੀਆਂ ਨੇ, ਇਹ ਕਿਹੜੇ ਕਾਨੂੰਨ ਮੁਤਾਬਕ ਹੈ, ਕਿਹੜੀ ਇਹ ਸਰਕਾਰ ਦਾ ਇਹ ਰੂਲ ਹੈ, ਕਿਹੜਾ ਕਾਨੂੰਨ ਹੈ? ਉਹਨਾਂ ਨੂੰ ਸਵਾਲ ਪੁੱਛੇ ਜਾ ਰਹੇ, ਉਹਨਾਂ ਨੂੰ ਨੀਵੀਆਂ ਪਾਉਣੀਆਂ ਪੈ ਰਹੀਆਂ ਨੇ ਲਗਾਤਾਰ, ਰੋਜ਼ ਤੁਸੀਂ ਮੀਡੀਆ 'ਚ ਦੇਖ ਰਹੇ। ਇਸ ਕਰਕੇ ਤੁਸੀਂ ਇਹ ਨਹੀਂ ਕਹਿ ਸਕਦੇ ਪ੍ਰਤੀਕਰਮ ਨਹੀਂ ਹੋ ਰਿਹਾ। ਗਾਹਾਂ ਗੱਲ ਜਿਹੜੀ ਗੱਲ ਤੁਸੀਂ ਕਰਦੇ ਹੋ ਡੱਲੇਵਾਲ ਸਾਹਿਬ ਦੇ ਵਰਤ ਛੱਡਣ ਦੀ ਗੱਲ, ਦੇਖੋ ਜੀ, ਤੁਹਾਨੂੰ ਪਤਾ ਵੀ ਜਿਹੜਾ ਇਹ ਦੋ ਮੋਰਚਿਆਂ ਵੱਲੋਂ ਸਾਂਝਾ ਸੰਘਰਸ਼ ਸੀਗਾ, 23 ਫਰਵਰੀ ਨਾ ਜਿਹੜਾ 13 ਫਰਵਰੀ 2024 ਤੋਂ ਸ਼ੁਰੂ ਹੋਇਆ, SKM non political, ਜਿਹਦੇ ਵਿੱਚ BKU Sidhupur main ਸੀ, ਬਾਕੀ ਹੋਰ ਜਥੇਬੰਦੀਆਂ ਸੀ। ਦੂਜੇ ਪਾਸੇ ਜਿਹੜਾ ਕਿਸਾਨ ਮਜ਼ਦੂਰ ਮੋਰਚਾ, ਜਿਹਦੇ ਵਿੱਚ ਸਾਡੀ BKU ਕ੍ਰਾਂਤੀਕਾਰੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਧੇਰ ਵਾਲੀ ਉਹ ਜਥੇਬੰਦੀਆਂ ਸੀ। ਦੋਨਾਂ ਫੋਰਮਾਂ ਵੱਲੋਂ ਇਹ ਸਾਂਝਾ ਸੀਗਾ। ਜਿਹੜਾ ਉਹਨਾਂ ਦਾ ਇਹ ਫੈਸਲਾ ਹੈਗਾ, ਇਹ ਅਸੀਂ ਪਹਿਲਾਂ ਵੀ ਕਿਹਾ, ਹੁਣ ਵੀ ਕਿਹਾ, ਮਰਨ ਵਰਤ ਉਹਨਾਂ ਦਾ ਸ਼ੁਰੂ ਕਰਨ ਦਾ ਭਾਵੇਂ ਠੀਕ, ਉਦੋਂ ਬਾਅਦ ਅਸੀਂ ਵਿਰੋਧ ਨਹੀਂ ਕੀਤਾ, ਕਹਿਤਾ ਵੀ ਭਾਈ ਹੈਗਾ, ਪਰ ਉਹਨਾਂ ਦਾ ਜਿਹੜਾ ਮਰਨ ਵਰਤ ਹੁਣ ਖਾਸ ਕਰਕੇ ਸਮਾਪਤ ਕਰਨ ਵਾਲਾ ਫੈਸਲਾ, ਇਹ ਉਹਨਾਂ ਦੀ ਉਹ ਇਹਨਾਂ ਨੂੰ ਐਂ ਕਹਿ ਲਈਏ ਵੀ ਦੋਨਾਂ ਫੋਰਮਾਂ ਦੀ ਇਹ ਰਾਏ ਨਾਲ ਹੋਇਆ, ਇਹ ਨਹੀਂ ਹੋਇਆ, ਉਹਨਾਂ ਦੇ ਇਕੱਲਿਆਂ ਨੇ ਇਹ ਫੈਸਲਾ ਕੀਤਾ। ਇਸ ਕਰਕੇ ਕਿਉਂ ਫੈਸਲਾ ਕੀਤਾ ਕਿ ਇਹ ਉਹ ਤਾਂ ਵੱਧ ਜਵਾਬ ਦੇ ਸਕਦੇ, ਪਰ ਇਹਨੂੰ ਕੋਈ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਜਿਹੜਾ ਮਰਨ ਵਰਤ ਉਂਝ ਅਸੀਂ 19 ਤਾਰੀਖ ਨੂੰ ਜਿੱਦੇ ਉਹਨਾਂ ਨੇ ਮੈਡੀਕਲ ਏਡ ਲੈਣੀ ਸ਼ੁਰੂ ਕੀਤੀ ਹੈ, ਉਹਦੇ ਅਸੀਂ ਕਿਹਾ ਸੀਗਾ ਵੀ ਹੁਣ ਤੁਸੀਂ ਇਹ ਮੈਡੀਕਲ ਏਡ ਲੈਣ ਦਾ ਮਤਲਬ ਹੈਗਾ ਵੀ ਹੁਣ ਤੁਸੀਂ ਇਹਨੂੰ ਖਾਣਾ ਪੀਣਾ ਸ਼ੁਰੂ ਕਰ ਦਿਓ। ਤੁਸੀਂ ਆਪਣਾ ਤੁਹਾਡਾ ਜਿਹੜਾ ਪਹਿਲਾ ਸੀਗਾ ਮਰਨ ਵਰਤ, ਉਹਨੇ ਇੱਕ ਪੱਧਰ ਤੇ ਅਸਰ ਕੀਤਾ, ਉਹਨੇ ਆਪਣਾ ਕੰਮ ਕੀਤਾ। ਹੁਣ ਜਦੋਂ ਮੈਡੀਕਲ ਏਡ ਲੈਣੀ ਸ਼ੁਰੂ ਕਰਤੀ, ਫਿਰ ਉਹ ਮਰਨ ਵਰਤ ਨਹੀਂ ਬਣਦਾ ਹੁੰਦਾ। ਇਸ ਕਰਕੇ ਅਸੀਂ ਉਦੋਂ ਹੀ ਕਿਹਾ ਸੀਗਾ ਵੀ ਤੁਸੀਂ ਹੁਣ ਖੁਰਾਕ ਲਓ, ਤਕੜੇ ਹੋ, ਹੁਣ ਆਪਾਂ ਤਕੜੇ ਹੋ ਕੇ ਲੜੀਏ। ਹੁਣ ਤੱਕ ਜਿਹੜਾ ਤੁਹਾਡਾ 19 ਤਰੀਕ ਤੱਕ ਇਹ ਮਰਨ ਵਰਤ ਵਾਲਾ ਹੋਇਆ, ਇਹਦਾ ਵਧੀਆ ਇੰਪੈਕਟ ਗਿਆ, ਹੁਣ ਤੁਸੀਂ ਨਾ, ਪਰ ਇਸ ਕਰਕੇ ਉਹਨਾਂ ਨੇ ਹੁਣ ਜੋ ਉਹਨਾਂ ਨੇ ਉਦੋਂ ਚੱਲ ਮੈਡੀਕਲ ਏਡ ਵਾਲਾ ਕੀਤਾ ਜਾਂ ਹੁਣ ਉਹਨਾਂ ਨੇ ਪੱਕੇ ਤੌਰ ਤੇ ਮਰਨ ਵਰਤ ਖਤਮ ਕਰਤਾ, ਇਹ ਉਹਨਾਂ ਦਾ SKM non political ਦਾ ਫੈਸਲਾ ਹੈਗਾ, ਇਹ ਦੋਹਾਂ ਫੋਰਮਾਂ ਦਾ ਸਾਂਝਾ ਫੈਸਲਾ ਨਹੀਂ ਜੀ।
ਮੈਂ ਇਹੀ ਕਹਿ ਰਿਹਾ ਕਿ ਫੂਲ ਸਾਹਿਬ, ਲੰਬਾ ਸਮਾਂ ਹੋ ਗਿਆ ਤੁਹਾਨੂੰ ਵੀ ਸੰਘਰਸ਼ ਕਰਦਿਆਂ ਨੂੰ, ਤੁਸੀਂ ਵੀ ਜਥੇਬੰਦੀ ਚਲਾ ਰਹੇ ਹੋ, ਵੱਖ-ਵੱਖ ਥਾਵਾਂ ਤੇ ਸੰਘਰਸ਼ ਕੀਤਾ, ਪਰ ਜਦੋਂ ਐਡਾ ਵੱਡਾ ਸੰਘਰਸ਼ ਵਿੱਢ ਲਿਆ ਜਾਵੇ ਉਸ ਤੋਂ ਬਾਅਦ ਫਿਰ ਇਹ ਇਕੱਲੇ ਬੰਦੇ ਦਾ ਫੈਸਲਾ ਹੁੰਦਾ, ਜਿਵੇਂ ਡੱਲੇਵਾਲ ਸਾਹਿਬ ਨੇ ਫੈਸਲਾ ਲਿਆ ਕਿ ਮੈਂ ਮਰਨ ਵਰਤ ਰੱਖ ਰਿਹਾ, ਔਰ ਉਦੋਂ ਵੀ ਨਹੀਂ ਜਾਂ ਕਿਸੇ ਨਾਲ ਗੱਲ ਕੀਤੀ, ਔਰ ਜਦੋਂ ਛੱਡਣ ਵੇਲੇ ਵੀ ਕਿਸੇ ਨਾਲ ਨਹੀਂ ਗੱਲ ਕੀਤੀ, ਫਿਰ ਜਦੋਂ 130 ਦਿਨਾਂ ਦਾ ਤੁਸੀਂ ਕਹਿ ਰਹੇ ਹੋ, ਦਾਅਵਾ ਕਰ ਰਹੇ ਹੋ ਕਿ 130 ਦਿਨ ਅਸੀਂ ਭੁੱਖੇ ਰਹਿ ਕੇ ਕੱਢ ਲਏ ਆ, ਤਾਂ ਫਿਰ ਤੁਹਾਨੂੰ ਲੱਗਦਾ ਨਹੀਂ ਕਿ ਛੱਡਣ ਵੇਲੇ ਸਲਾਹ ਕਰਨੀ ਚਾਹੀਦੀ ਸੀ ਜਾਂ ਬਿਨਾਂ ਸਲਾਹ ਦੇ ਹੀ ਹੋ ਗਿਆ? ਜਾਂ ਤੁਸੀਂ ਇਹਨੂੰ ਠੀਕ ਮੰਨਦੇ ਹੋ ਜਾਂ ਗਲਤ ਮੰਨਦੇ ਹੋ ਜਿਹੜਾ ਮਰਨ ਵਰਤ ਛੱਡਣ ਵਾਲਾ ਫੈਸਲਾ ਸੀਗਾ?
ਚਲੋ ਜੇ ਇਹ ਮਾਮਲੇ ਜਥੇਬੰਦੀਆਂ ਦੇ ਇੰਟਰਨਲ ਮਾਮਲੇ ਆ, ਅਸੀਂ ਇਹ ਸਾਡੀ ਇੱਕ ਮੀਟਿੰਗ ਹੋ ਗਈ ਕੱਲ੍ਹ, KMM ਦੀ ਲੁਧਿਆਣੇ ਮੀਟਿੰਗ ਹੋਈ ਹੈ, ਸਾਰਾ ਅਸੀਂ ਉਹਦਾ ਸਮੀਖਿਆ ਕਰ ਲਈ ਸਾਰੀ। ਇਹ ਤੋਂ ਬਾਅਦ ਹੁਣ ਅਸੀਂ ਉਹਨਾਂ ਨਾਲ ਵੀ ਮੀਟਿੰਗ ਰੱਖਾਂਗੇ ਤੇ ਉਹ ਮੀਟਿੰਗ ਦੇ ਵਿੱਚ ਜਿਹੜੀਆਂ ਹੈਗੀਆਂ ਜੋ ਵੀ ਸਾਨੂੰ ਗੱਲਾਂ ਲੱਗੀਆਂ ਉੱਥੇ ਰੱਖਾਂਗੇ। ਹਜੇ ਅਸੀਂ ਇਹਨੂੰ ਇਹ ਜਿਹੜੇ ਮਾਮਲੇ ਹੈਗੇ ਆ ਦੋਨੇ ਫੋਰਮਾਂ ਦੇ ਜਾਂ ਜਥੇਬੰਦੀਆਂ ਦੇ ਇੰਟਰਨਲ ਮਾਮਲੇ ਆ, ਹਾਂ ਉਹ ਜਦੋਂ ਹੁਣ ਮੀਟਿੰਗ ਹੋ ਗਈ ਦੋਨੇ ਫੋਰਮਾਂ ਦੀ, ਉਹਦੇ ਵਿੱਚ ਉਦੋਂ ਬਾਅਦ ਆ ਹੀ ਜਾਊਗਾ ਜਿਹੜਾ ਕੁਝ ਬਾਹਰ ਆਉਣ ਵਾਲਾ ਹੋਇਆ ਉਹ ਵੀ ਆ ਜਾਊ, ਉਦੋਂ ਬਾਅਦ ਸਾਫ਼ ਹੋ ਜਾਊਗਾ।
ਅੱਛਾ, ਤੁਸੀਂ
ਪਰ ਹੁਣੇ ਅਸੀਂ ਹਜੇ ਉਹਨਾਂ ਨਾਲ ਮੀਟਿੰਗ ਕਰਨ ਤੋਂ ਪਹਿਲਾਂ ਹੀ ਕੋਈ ਗੱਲ ਪਹਿਲਾਂ ਕਹਿਣੀ ਇਹ ਸਮੇਂ ਤੋਂ ਪਹਿਲਾਂ ਵਾਲੀ ਗੱਲ ਹੋਊਗੀ।
ਇੱਕ ਚੀਜ਼ ਦਾ ਜ਼ਿਕਰ ਕਰ ਰਹੇ ਹੋ ਕਿ ਐਮਐਲਏਆਂ ਦਾ ਜੋ ਆਮ ਆਦਮੀ ਪਾਰਟੀ ਦੇ ਆ ਇਹਨਾਂ ਦਾ ਘਿਰਾਵ ਕਰੋਗੇ, ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ, ਇਸੇ ਤਰ੍ਹਾਂ ਦਾ ਫੈਸਲਾ। ਇਸ ਤੋਂ ਪਹਿਲਾਂ ਜਦੋਂ ਦਿੱਲੀ 'ਚ ਅੰਦੋਲਨ ਚੱਲ ਰਿਹਾ ਸੀ ਦਿੱਲੀ ਦੇ ਬਾਰਡਰਾਂ ਤੇ, ਉਦੋਂ ਬੀਜੇਪੀ ਦੇ ਅਬੋਹਰ ਦੇ ਇੱਕ ਐਮਐਲਏ ਸੀ ਅਰੁਣ ਨਾਰੰਗ, ਉਹਨਾਂ ਦਾ ਘਿਰਾਅ ਕਰ ਲਿਆ ਸੀ ਕਿਸਾਨਾਂ ਨੇ, ਉਹਨਾਂ ਦੇ ਕੱਪੜੇ ਪਾੜਤੇ ਸੀਗੇ ਔਰ ਬਹੁਤ ਬੁਰੇ ਤਰੀਕੇ ਦੇ ਹਾਲਾਤ ਉਹਨਾਂ ਦੇ ਕੀਤੇ ਗਏ।
ਕੱਪੜੇ ਵੀ ਉਹਦੇ।
ਤੁਹਾਨੂੰ ਲੱਗਦਾ ਨਹੀਂ ਕਿ ਇਹੋ ਜਿਹੇ ਵਿਰੋਧ ਦੇ ਵਿੱਚੋਂ ਇਹੋ ਜਿਹੀਆਂ ਚੀਜ਼ਾਂ ਨਾ ਨਿਕਲ ਕੇ ਸਾਹਮਣੇ ਆਉਣ ਲੱਗ ਜਾਣ ਕਿ, ਜਾਂ ਤੁਹਾਨੂੰ ਲੱਗਦਾ ਕਿ ਨਹੀਂ ਸਿੰਬੋਲਿਕ ਤੌਰ ਤੇ ਵਿਰੋਧ ਰਹੇਗਾ?
ਵੇਖੋ ਜੀ, ਅਸੀਂ ਤਾਂ ਇਹਨੂੰ ਐਂ ਕਹਾਂਗੇ ਵੀ ਜਿਹੜਾ ਡੈਮੋਕ੍ਰੈਟਿਕ ਤਰੀਕਿਆਂ ਨਾਲ ਸਿੰਬੋਲਿਕ ਤੌਰ ਤੇ ਵਿਰੋਧ ਕਰਨਾ ਚਾਹੀਦਾ, ਉਹਨਾਂ ਨੂੰ ਘੇਰਨਾ ਚਾਹੀਦਾ, ਸਵਾਲ ਪੁੱਛਣੇ ਚਾਹੀਦੇ ਆ, ਕਲੈਸ਼ ਤੋਂ ਅਵੋਇਡ ਕਰਨਾ ਚਾਹੀਦਾ। ਪਰ ਗੱਲ ਇਹ ਹੈਗੀ ਆ ਵੀ ਜਿਹੇ ਜਿਹਾ ਉਹਨਾਂ ਨੇ ਵਿਸ਼ਵਾਸਘਾਤ ਕੀਤਾ 19 ਤਰੀਕ ਨੂੰ, ਜਿਵੇਂ ਲੁੱਟ ਖੋਹ ਕੀਤੀ ਆ, ਲੁੱਟਿਆ ਪੱਟਿਆ ਹੈਗਾ, ਲੋਕਾਂ 'ਚ ਗੁੱਸਾ ਹੈਗਾ, ਜਾਂ ਉਹਨਾਂ ਦਾ ਮੂਹਰੋਂ ਕੋਈ ਬੰਦਾ ਹੀ, ਉਹਨਾਂ ਦਾ ਕੋਈ MLA, ਉਹਨਾਂ ਦਾ ਕੋਈ ਵਿਧਾਇਕ, ਉਹਨਾਂ ਦਾ ਕੋਈ ਲੀਡਰ, ਉਹਨਾਂ ਦਾ ਕੋਈ ਮੂਹਰੋਂ ਗੱਲ ਇਹੋ ਜਿਹੀ ਜਨਤਾ ਦੇ ਜ਼ਖਮਾਂ 'ਤੇ ਲੂਣ ਭੁੱਕਣ ਵਾਲੀ ਗੱਲ ਕਰ ਦਿੰਦਾ, ਉੱਥੇ ਕੋਈ ਅਚਨਚੇਤ ਇਹੋ ਜਿਹੀ ਗੱਲ ਹੋ ਗਈ ਜੀ, ਉਹਨੂੰ ਆਪਾਂ ਇਗਨੋਰ ਨਹੀਂ ਕਰ ਸਕਦੇ। ਪਰ ਸਾਡਾ ਫੋਰਮਾਂ ਵੱਲੋਂ ਹੈਗਾ ਵੀ ਅਸੀਂ ਉਹਨਾਂ ਨੂੰ ਸਵਾਲ ਪੁੱਛਣੇ ਆ, ਕੋਈ ਉੱਥੇ ਕਲੈਸ਼ ਨਹੀਂ ਲੈਣਾ, ਕੋਈ ਟਕਰਾਅ ਨਹੀਂ ਕਰਨਾ ਜੀ।
ਯਾਨੀ ਕਿ ਤੁਸੀਂ ਇਹ ਆਪਦੇ ਬੰਦਿਆਂ ਨੂੰ ਕਹਿ ਤਾ ਵੀ ਕੱਪੜੇ ਕੁੱਪੜੇ ਨਹੀਂ ਪਾੜਨੇ ਜੇ ਇਹਨਾਂ ਦੇ ਆਪ ਦੇ ਐਮਐਲਏ ਜਾਂਦੇ ਆ ਪਿੰਡਾਂ ਦੇ ਵਿੱਚ ਤਾਂ?
ਨਹੀਂ, ਅਸੀਂ ਤਾਂ ਕਿਉਂ ਕਹਾਂਗੇ ਕੱਪੜੇ ਪਾੜੋਗੇ, ਪਰ ਜੇ ਇਹਨਾਂ ਨੇ ਕੋਈ ਕੱਪੜੇ ਪਾੜਾਉਣ ਵਾਲੀ ਗੱਲ ਆਪ ਹੀ ਕਰਤੀ।
ਨਹੀਂ, ਮੈਂ ਉਹੀ ਕਹਿ ਰਿਹਾ ਵੀ ਤੁਸੀਂ ਕਹਿ ਤਾ ਵੀ ਨਹੀਂ ਪਾੜਨੇ, ਇਹ ਕਹਿ ਤਾ ਵੀ ਭਾਈ ਵਿਰੋਧ ਕਰਨਾ
ਹਾਂ, ਸਾਡੇ ਵੱਲੋਂ ਹੈਗਾ ਵੀ ਆਪਾਂ ਡੈਮੋਕ੍ਰੈਟਿਕ ਤਰੀਕੇ ਨਾਲ ਵਿਰੋਧ ਕਰਨਾ ਤੇ ਆਪਾਂ ਇਹੋ ਜਿਹੀ ਕੋਈ ਟਕਰਾਅ ਵਾਲੀ ਗੱਲ ਨਹੀਂ ਕਰਨੀ ਜੀ।
ਠੀਕ ਹੈ, ਧੰਨਵਾਦ।
ਧੰਨਵਾਦ ਜੀ।
ਇਹ ਇੱਕ ਸਵਾਲ ਇਸ ਚੀਜ਼ ਨੂੰ ਲੈ ਕੇ ਹੋਰ ਸੀਗਾ, ਜਿਹੜੀ ਅੱਜ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੈ, ਕਿ ਤੁਸੀਂ ਕੌਮੀ ਇਨਸਾਫ ਮੋਰਚੇ ਦੇ ਨਾਲ ਮਿਲ ਕੇ ਅੱਗੇ ਕੀ ਪਲਾਨ ਕਰ ਰਹੇ ਹੋ, ਕੀ ਕਰ ਰਹੇ ਹੋ ਅੱਗੇ? ਕਿਉਂਕਿ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਭਾਈ ਜਗਤਾਰ ਸਿੰਘ ਹਵਾਰਾ ਹੋਣਾ ਦੀ ਜੇਲ੍ਹ ਟਰਾਂਸਫਰ ਜਿਹੜੀ ਕੀਤੀ ਜਾਵੇ ਉਹਦਾ ਵਿਰੋਧ ਕੀਤਾ ਗਿਆ ਹੈ ਜੀ ਦੇ ਵੱਲੋਂ, ਇਸ ਤਰ੍ਹਾਂ ਦੀ ਗੱਲ ਕਹਿ ਰਹੇ ਸੀ।
ਵੇਖੋ ਜੀ, ਇਹ 2.25 ਸਾਲ ਤੋਂ ਲਗਭਗ ਇਹ ਮੋਰਚਾ ਚੱਲ ਰਿਹਾ ਮੁਹਾਲੀ, ਇਹਦੀਆਂ ਆਪਦੀਆਂ ਮੰਗਾਂ ਨੇ, ਵਿਸ਼ੇਸ਼ ਮੰਗਾਂ ਨੇ ਇਹਦੇ ਨਾਲ। ਪਰ ਇੱਕ ਗੱਲ ਐ ਹੈਗੀ ਹੈ ਵੀ ਜਿਹੜੀਆਂ ਵਿਸ਼ੇਸ਼ ਮੰਗਾਂ ਹੈਗੀਆਂ ਨੇ ਸਾਰੀਆਂ ਨੂੰ ਅਸੀਂ ਸਮਝਦੇ ਹਾਂ ਵੀ ਜੈਨੂਅਨ, ਜਾਇਜ਼ ਤੇ ਲੀਗਲ ਮੰਗਾਂ ਨੇ, ਇਹ ਡੈਮੋਕ੍ਰੈਟਿਕ ਮੰਗਾਂ ਨੇ। ਪੰਜਾਬ ਦੇ ਕਿਸਾਨ ਵੀ ਆ ਜਿਹੜੇ, ਉਹ ਵੀ ਸਿੱਖਾਂ ਧਾਰਮਿਕ ਤੌਰ ਤੇ ਵੱਡੀ ਗਿਣਤੀ 'ਚ ਸਿੱਖ ਭਾਈਚਾਰੇ ਨਾਲ ਜੁੜੇ ਹੋਏ ਆ, ਉਹਨਾਂ ਦੀਆਂ ਭਾਵਨਾਵਾਂ ਨਾਲ ਜੁੜੇ ਹੋਏ। ਇਸ ਕਰਕੇ ਅਸੀਂ ਕਿਸਾਨ ਜਥੇਬੰਦੀਆਂ ਵੱਲੋਂ ਵੀ, ਦੋਨੇ ਫੋਰਮਾਂ ਵੱਲੋਂ ਵੀ ਉਦੋਂ ਤੋਂ ਹੀ ਇਹਦੇ ਵਿੱਚ ਇਹਦੀ ਹਮਾਇਤ ਇਹਦੀ ਕਰਦੇ ਰਹੇ ਹਾਂ ਤੇ ਜਥੇ ਵੀ ਭੇਜਦੇ ਰਹੇ ਹਾਂ। ਜਦੋਂ ਵੀ ਇਹਨਾਂ ਦਾ ਕੋਈ ਪ੍ਰੋਗਰਾਮ ਆਉਂਦਾ ਰਿਹਾ ਉਹਦੇ ਵਿੱਚ ਅਸੀਂ ਸ਼ਮੂਲੀਅਤ ਕਰਾਉਂਦੇ ਰਹੇ ਹਾਂ। ਅਸੀਂ ਬੀਕੇਯੂ ਕ੍ਰਾਂਤੀਕਾਰੀ ਵੱਲੋਂ ਦੋ ਆਗੂ ਹੈ, ਇਹ ਜਰਨੈਲ ਸਿੰਘ ਕਾਲੇਕੇ ਹੈ, ਮੈਂ ਹੈ, ਅਸੀਂ ਇਹ ਤਾਲਮੇਲ ਕਮੇਟੀ ਹੈ ਜਿਹੜੀ ਉਹਦੇ ਵਿੱਚ ਵੀ ਦਿੱਤੇ ਹੋਏ ਹੈ। ਸੋ ਜਿਹੜਾ ਹੁਣ ਅੱਜ ਹੋਈ ਹੈ ਮੀਟਿੰਗ ਜਾਂ ਪ੍ਰੈਸ ਕਾਨਫਰੰਸ ਹੋਈ ਹੈ, ਇਹ ਉਹ ਜਿਹੜੀਆਂ ਉਹਨਾਂ ਦੀਆਂ ਦੋਨੇ ਐ ਸਮਝ ਲਓ ਵੀ ਮੋਰਚਿਆਂ ਦਾ ਇੱਕ ਦੂਜੇ ਨਾਲ ਪੂਰਕ ਜਾਂ ਕਹਿ ਲਓ ਸਹਿਯੋਗ ਹੈ। ਇਹ ਸਾਡੇ ਮੋਰਚਿਆਂ ਦੇ ਵਿੱਚ ਵੀ, ਜਿਹੜਾ ਕਿਸਾਨ ਮੋਰਚੇ ਦੇ ਵਿੱਚ ਵੀ ਸਹਿਯੋਗ, ਅੱਜ ਵਾਲੇ ਮਤਿਆਂ 'ਚ ਵੀ ਇਹਨਾਂ ਨੇ ਮਤੇ ਪਾਏ ਆ ਵੀ ਜਿਹੜਾ ਉੱਥੇ ਨੁਕਸਾਨ ਕੀਤਾ, ਕਿਸਾਨਾਂ ਦੀ ਲੁੱਟ ਖੋਹ ਕੀਤੀ ਹੈ, ਉਹਦੀ ਭਰਪਾਈ ਕੀਤੀ ਜਾਵੇ, ਜਿਹੜਾ ਉਹ ਜੋ ਵੀ ਵਧੀਕੀਆਂ ਹੈਗੀਆਂ ਨੇ, ਪੁਲਿਸ ਵਾਲਿਆਂ ਦੀਆਂ ਵਧੀਕੀਆਂ ਹੈਗੀਆਂ, ਉਹਨਾਂ 'ਤੇ ਕਾਰਵਾਈ ਕੀਤੀ ਜਾਵੇ। ਵੀ ਅਸੀਂ ਇਹ ਜਿਹੜਾ ਇਹਨਾਂ ਦਾ ਅੱਜ ਵਾਲਾ ਹੈਗਾ, ਜੋ ਮੰਗਾਂ ਹੈਗੀਆਂ ਨੇ, ਜੋ ਪ੍ਰੋਗਰਾਮ ਹੈਗਾ, ਉਹਦੇ ਅਸੀਂ ਪਹਿਲਾਂ ਦੀ ਤਰ੍ਹਾਂ ਉਹਦੇ ਵਿੱਚ ਬੀਕੇਯੂ ਕ੍ਰਾਂਤੀਕਾਰੀ ਵੱਲੋਂ ਵੀ ਤੇ ਬੀਕੇਯੂ ਕ੍ਰਾਂਤੀਕਾਰੀ ਤੋਂ ਇਲਾਵਾ ਜਿਹੜਾ KMM ਦੀਆਂ ਜਿਹੜੀਆਂ ਜਥੇਬੰਦੀਆਂ ਕੁਝ ਹੋਰ ਵੀ ਆਈਆਂ ਸੀ, ਉਹਨਾਂ ਵੱਲੋਂ ਅਸੀਂ ਪਹਿਲਾਂ ਦੀ ਤਰ੍ਹਾਂ ਜਿਹੜਾ ਇਹਨਾਂ ਨੇ 15 ਮਈ ਦਾ ਪ੍ਰੋਗਰਾਮ ਦਿੱਤਾ ਤਹਿਸੀਲ ਹੈੱਡਕੁਆਟਰਾਂ ਤੇ ਗੁਰਦੁਆਰਿਆਂ 'ਚ ਇਕੱਠੇ ਹੋ ਕੇ ਉੱਥੋਂ ਤੇ ਕਰਾਉਣ ਦਾ, ਉਹਦੇ ਵਿੱਚ ਅਸੀਂ ਜ਼ੋਰ ਨਾਲ ਸ਼ਾਮਲ ਵੀ ਹੋਵਾਂਗੇ ਤੇ ਆਪਣੀਆਂ ਜਿਹੜੀਆਂ ਕਿਸਾਨੀ ਮੰਗਾਂ ਹੈਗੀਆਂ ਨੇ, ਮੁੱਦੇ ਆ, ਉਹ ਵੀ ਉਹਦੇ ਵਿੱਚ ਰੱਖਾਂਗੇ ਜੀ।
ਤਾਂ SurjeetSinghPhul kisanleader ਸਾਡੇ ਨਾਲ ਸੀਗੇ। ਉਹਨਾਂ ਨੇ ਡੱਲੇਵਾਲ ਦਾ ਵੀ ਜ਼ਿਕਰ ਕੀਤਾ ਹੈ ਕਿ ਡੱਲੇਵਾਲ ਨੇ ਜਿਹੜਾ ਮਰਨ ਵਰਤ ਛੱਡਿਆ, ਉਸ ਨੂੰ ਲੈ ਕੇ ਵੀ ਚਰਚਾ ਹੋਈ ਹੈ ਤੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਜੋ ਕੌਮੀ ਇਨਸਾਫ ਮੋਰਚਾ ਚੱਲ ਰਿਹਾ, ਉਹਨਾਂ ਨੂੰ ਵੀ ਜਥੇਬੰਦੀਆਂ ਦਾ ਸਪੋਰਟ ਰਹੇਗਾ। ਆਉਣ ਵਾਲੇ ਦਿਨਾਂ ਦੇ ਵਿੱਚ ਇਕੱਠ ਕੀਤੇ ਜਾਣਗੇ ਔਰ